ਕਰਨਾ ਪੈਂਦਾ ਤਾਂ ਉਹ ਆਪਣੀਆਂ ਮੁਸ਼ਕਿਲਾਂ ਦਾ ਹੱਲ ਕਰਵਾਉਣ ਦੇ ਲਈ ਪੁਲਿਸ ਦੇ ਕੋਲ ਜਾਂਦੇ ਨੇ, ਤਾਂ ਜਦੋਂ ਪੁਲਿਸ ਵੀ ਨਹੀਂ ਸੁਣਦੀ ਫਿਰ ਉਹ ਪੱਤਰਕਾਰਾਂ ਦੇ ਕੋਲ ਜਾਂਦੇ ਨੇ। ਪਰ ਜਦੋਂ ਪੱਤਰਕਾਰਾਂ ਨੂੰ ਹੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਵੇ ਫਿਰ ਪੱਤਰਕਾਰ ਕਿਸ ਦੇ ਕੋਲ ਜਾਂਦੇ ਨੇ? ਪੱਤਰਕਾਰ ਪੁਲਿਸ ਨੂੰ ਕਹਿੰਦੇ ਨੇ, ਪਰ ਪੁਲਿਸ ਜਦੋਂ ਨਹੀਂ ਸੁਣਦੀ ਫਿਰ ਪੱਤਰਕਾਰ ਕਿਸ ਦੇ ਕੋਲ ਜਾਣ? ਤਾਂ ਅਜਿਹੇ ਹੀ ਅੱਕੇ ਹੋਏ ਪੱਤਰਕਾਰਾਂ ਦੇ ਵੱਲੋਂ ਸਰਹੰਦ ਪੁਲਿਸ ਸਟੇਸ਼ਨ ਦੇ ਬਾਹਰ ਰੋਸ ਮੁਜ਼ਾਹਰਾ ਕੀਤਾ, ਧਰਨਾ ਲਗਾ ਲਿਆ। ਕਹਿੰਦੇ ਸਾਨੂੰ ਬੜੀਆਂ ਬੜੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ, ਕਦੇ ਪੱਤਰਕਾਰ ਭਾਈਚਾਰੇ ਦੇ ਕਿਸੇ ਪੱਤਰਕਾਰ ਦੇ ਮੋਟਰਸਾਈਕਲ ਚੋਰੀ ਹੋਣ ਦੀ ਘਟਨਾ ਪੁਲਿਸ ਦੇ ਕੋਲ ਦੇਣੀ ਪੈਂਦੀ ਆ, ਕਦੇ ਹੋਰ ਕਈ ਮੁਸ਼ਕਿਲਾਂ ਹੁੰਦੀਆਂ ਨੇ, ਉਹਨਾਂ ਦਾ ਹੱਲ ਨਹੀਂ ਹੁੰਦਾ। ਤਾਂ ਪੱਤਰਕਾਰਾਂ ਦੀਆਂ ਹੀ ਮੁਸ਼ਕਿਲਾਂ ਦਾ ਜਦੋਂ ਹੱਲ ਨਹੀਂ ਹੋ ਰਿਹਾ ਤਾਂ ਆਮ ਲੋਕ ਫਿਰ ਮੁਸ਼ਕਿਲਾਂ ਦਾ ਹੱਲ ਕਿਵੇਂ ਕਰਵਾਉਣਗੇ? ਤਾਂ ਗੁੱਸੇ ਦੇ ਵਿੱਚ ਆ ਕੇ ਸਰਹੰਦ ਦੇ ਪੱਤਰਕਾਰ ਭਾਈਚਾਰੇ ਦੇ ਵੱਲੋਂ ਸਰਹੰਦ ਥਾਣੇ ਦੇ ਬਾਹਰ ਰੋਸ ਮੁਜ਼ਾਹਰਾ ਕੀਤਾ, ਜਿਸ ਤੋਂ ਬਾਅਦ ਫਿਰ ਮੁਲਾਜ਼ਮਾਂ ਦੇ ਵੱਲੋਂ, ਅਧਿਕਾਰੀਆਂ ਦੇ ਵੱਲੋਂ ਆ ਕੇ ਉਹਨਾਂ ਦੀ ਗੱਲਬਾਤ ਸੁਣੀ ਗਈ, ਭਰੋਸਾ ਦਿਵਾਇਆ ਕਿ ਅਸੀਂ ਤੁਹਾਡੇ ਇਹ ਮਸਲੇ ਐਸਐਸਪੀ ਸਾਹਿਬ ਕੋਲ ਪਹੁੰਚਾ ਦਿੱਤੇ ਨੇ, ਜਲਦੀ ਤੁਹਾਡੇ ਸਾਰੇ ਮਸਲਿਆਂ ਦਾ ਹੱਲ ਹੋ ਜਾਵੇਗਾ। ਤਾਂ ਕੀ ਕੁਝ ਕਹਿ ਰਹੇ ਨੇ ਪੱਤਰਕਾਰ ਭਾਈਚਾਰੇ ਦੇ ਲੋਕ, ਕਿਹੜੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਦੂਜੇ ਪਾਸੇ ਪੁਲਿਸ ਅਧਿਕਾਰੀ ਦੇ ਵੱਲੋਂ ਕਿਹੋ ਜਿਹਾ ਭਰੋਸਾ ਦਿੱਤਾ, ਸਾਰਿਆਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਲਗਾਇਆ ਗਿਆ ਜੀ ਪੱਤਰਕਾਰ ਯੂਨੀਅਨ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਥਾਣਾ ਸਰਹੰਦ ਦੇ ਅੱਗੇ ਧਰਨਾ ਲਾਇਆ ਗਿਆ ਸੀ ਪੱਤਰਕਾਰ ਭਾਈਚਾਰੇ ਵੱਲੋਂ, ਤੇ ਮੈਂ ਦੱਸਣਾ ਚਾਹੁੰਦਾ ਕਿ ਪੱਤਰਕਾਰ ਭਾਈਚਾਰੇ ਲਈ ਜੇਕਰ ਗੱਲ ਕਰੀਏ, ਰਾਜਨੀਤਿਕ ਲੋਕ ਅਕਸਰ ਕਹਿੰਦੇ ਨੇ ਕਿ ਪੱਤਰਕਾਰ ਚੌਥਾ ਥੰਮ੍ਹ ਨੇ ਸਮਾਜ ਦਾ, ਪਰ ਪੱਤਰਕਾਰ ਉਹ ਉਹ ਕੜੀ ਨੇ ਜਿਨ੍ਹਾਂ ਨੇ ਲੋਕਾਂ ਦੇ ਵਿੱਚ ਤਾਲਮੇਲ ਕਰਦੇ ਨੇ। ਪ੍ਰਸ਼ਾਸਨ ਦੀਆਂ ਜਿਹੜੀਆਂ ਕਿ ਜਾਂ ਕੋਈ ਹਦਾਇਤ ਹੁੰਦੀ ਹੈ ਜਾਂ ਪ੍ਰਸ਼ਾਸਨ ਦੀਆਂ ਕੋਈ ਲੋਕਾਂ ਨੂੰ ਸਮਾਜ ਭਲਾਈ ਜਿਹੜੀ ਸੰਸਥਾਵਾਂ, ਜਿਹੜੀ ਸਰਕਾਰ ਦੀਆਂ ਸਹੂਲਤਾਂ ਹੁੰਦੀਆਂ ਨੇ, ਉਹਦੇ ਬਾਰੇ ਜਾਣਕਾਰੀ ਦੇਣ ਲਈ ਇੱਕ ਪੱਤਰਕਾਰ ਆਪਣਾ ਵਧੀਆ ਰੋਲ ਅਦਾ ਕਰਦਾ। ਪਰ ਅੱਜ ਪੱਤਰਕਾਰ ਭਾਈਚਾਰੇ ਦੀਆਂ ਕਈ ਸਮੱਸਿਆ ਸਨ, ਜਿਵੇਂ ਤੁਹਾਨੂੰ ਦੱਸਿਆ ਯੂਨੀਅਨ ਦੇ ਪ੍ਰਧਾਨ ਵੱਲੋਂ, ਤੇ ਉਹ ਸਮੱਸਿਆ ਦੇ ਕਾਰਨ ਅੱਜ ਧਰਨਾ ਲਾਣਾ ਪਿਆ। ਤੇ ਡੀਐਸਪੀ ਕੁਲਵੀਰ ਸਿੰਘ ਸੰਧੂ ਪਹੁੰਚੇ ਨੇ ਤੇ ਸਾਡੇ ਡੀਪੀਆਰਓ ਅਮਨਦੀਪ ਸਿੰਘ ਪੰਜਾਬੀ ਪਹੁੰਚੇ ਨੇ। ਉਹਨਾਂ ਦਾ ਪਹੁੰਚਣ ਦੇ ਜਿੱਥੇ ਉਹਨਾਂ ਨੇ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਜਿਹੜੇ ਤੁਹਾਡੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਜਲਦ ਹੱਲ ਕੀਤਾ ਜਾਵੇਗਾ, ਤੇ ਅਸੀਂ ਉਹਨਾਂ ਦਾ ਇਹ ਸਮੱਸਿਆਵਾਂ ਦਾ ਹੱਲ ਕਰਵਾਉਣ ਤੇ ਜਿਹੜੇ ਭਰੋਸਾ ਦਿੱਤਾ ਉਹਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅੱਜ ਧਰਨਾ ਦਿੱਤਾ ਗਿਆ ਪੱਤਰਕਾਰ ਯੂਨੀਅਨ ਵੱਲੋਂ, ਕੀ ਕਹਿਣਾ ਜੀ?
ਹਾਂਜੀ, ਅੱਜ ਨਾ ਪੱਤਰਕਾਰਾਂ ਦੇ ਬਹੁਤ ਸਾਰੇ ਮਸਲੇ ਸੀਗੇ। ਪੱਤਰਕਾਰ ਲੋਕਾਂ ਦੇ ਮਸਲੇ ਹੱਲ ਕਰਵਾ ਦਿੰਦੇ ਆ, ਪਰ ਆਪਣੇ ਮਸਲੇ ਮਸਲੇ ਲੈ ਕੇ ਉਹ ਕਿੱਥੇ ਜਾਣ? ਪੱਤਰਕਾਰਾਂ ਨੂੰ ਵੀ ਮਸਲੇ ਨਾਲ ਬਹੁਤ ਬਹੁਤ ਮੁਸ਼ਕਲਾਂ ਨੇ, ਤੇ ਅਸੀਂ ਕਈ ਵਾਰ ਵੱਡੇ ਅਫਸਰਾਂ ਨੂੰ ਵੀ ਮਿਲੇ ਆ ਪੱਤਰਕਾਰਾਂ ਦੀਆਂ ਮੁਸ਼ਕਲਾਂ ਲਈ, ਪਰ ਕੋਈ ਹੱਲ ਨਹੀਂ ਹੋ ਰਿਹਾ। ਇਸ ਲਈ ਮਜਬੂਰ ਹੋ ਗਿਆ ਸਾਨੂੰ ਅੱਜ ਸਮੂਹ ਪੱਤਰਕਾਰ ਭਾਈਚਾਰੇ ਨੂੰ ਰੋਸ ਧਰਨਾ ਦੇਣਾ ਪਿਆ ਥਾਣਾ ਸਰਹੰਦ ਅੱਗੇ।
ਸਾਡੇ ਕਈ ਪੱਤਰਕਾਰਾਂ ਦੇ ਮੋਟਰਸਾਈਕਲ ਚੋਰੀ ਹੋਏ ਨੇ, ਕਈਆਂ ਦੇ ਮੋਬਾਈਲ ਚੋਰੀ ਹੋਏ ਨੇ, ਲੈਪਟਾਪ ਚੋਰੀ ਹੋਏ ਨੇ ਤੇ ਕਈ ਪੱਤਰਕਾਰਾਂ ਦੇ ਵੈਸੇ ਮਸਲੇ ਨੇ, ਕਈ ਪੱਤਰਕਾਰਾਂ ਨਾਲ ਠੱਗੀਆਂ ਹੋ ਗਈਆਂ। ਅਸੀਂ ਕਈ ਵਾਰ ਪੁਲਿਸ ਕੋਲ ਗਏ ਆ, ਪਰ ਕੋਈ ਸੁਣਵਾਈ ਨਹੀਂ ਹੋਈ, ਜਿਹਦੇ ਕਰਕੇ ਸਾਨੂੰ ਅੱਜ ਥਾਣਾ ਸਰਹੰਦ ਅੱਗੇ ਰੋਸ ਧਰਨਾ ਦੇਣਾ ਪਿਆ। ਜਦੋਂ ਅਸੀਂ ਰੋਸ ਧਰਨੇ ਤੇ ਬੈਠੇ, ਲਗਭਗ ਦੋ ਘੰਟੇ ਬਾਅਦ ਡੀਐਸਪੀ ਸਾਹਿਬ ਕੁਲਜੀਤ ਸਿੰਘ ਜੀ ਆਏ ਤੇ ਉਹਨਾਂ ਦੇ ਨਾਲ ਸਾਡੇ ਜ਼ਿਲ੍ਹਾ ਲੋਕ ਸੰਪਰਕ ਅਫਸਰ ਆਏ ਤੇ ਉਹਨਾਂ ਨੇ ਸਾਡੀ ਗੱਲਬਾਤ ਸੁਣੀ ਆ। ਉਹਨਾਂ ਨੇ ਦੱਸਿਆ ਵੀ ਅਸੀਂ ਇਹ ਸਾਰੇ ਮਸਲੇ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆ ਤੇ ਤੇ ਛੇਤੀ ਹੱਲ ਕਰਵਾ ਦਿੱਤੇ ਜਾਣਗੇ।
ਠੀਕ ਹੈ।
ਮੈਂ ਧੰਨਵਾਦੀ ਹਾਂ ਸਮੂਹ ਪੱਤਰਕਾਰਾਂ ਦਾ, ਜਿਹੜੇ ਅੱਜ ਹੁੰਮ ਹੁਮਾ ਕੇ ਇਸ ਰੋਸ ਧਰਨੇ ਵਿੱਚ ਪਹੁੰਚੇ ਨੇ, ਤੇ ਪ੍ਰਸ਼ਾਸਨ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਛੇਤੀ ਮਸਲੇ ਹੱਲ ਕਰ ਦੇਵਾਂਗੇ।
ਠੀਕ ਹੈ।
ਜੀ ਸਾਰਿਆਂ ਨੂੰ। ਅੱਜ ਮੈਂ ਦਫ਼ਤਰ ਹਾਜ਼ਰ ਸੀ ਔਰ ਸਰਹੰਦ ਤੇ ਸ੍ਰੀ ਫਤਿਹਗੜ੍ਹ ਸਾਹਿਬ ਦਾ ਜਿਹੜਾ ਪ੍ਰੈਸ ਭਾਈਚਾਰਾ, ਇਲੈਕਟ੍ਰੋਨਿਕ ਐਂਡ ਪ੍ਰਿੰਟ ਮੀਡੀਆ, ਇਹਨਾਂ ਦੇ ਕੋਈ ਪੂਰੇ ਆਲ ਓਵਰ ਡਿਸਟ੍ਰਿਕਟ ਲੈਵਲ ਦੇ ਸੱਤ ਮਸਲੇ ਸੀ, ਜਿਨ੍ਹਾਂ ਦੇ ਵਿੱਚ ਜਿਹੜੇ ਨੇ ਪੰਜ ਨੇ ਉਹਨਾਂ ਦੀਆਂ ਕਾਰਵਾਈਆਂ, ਐਫ ਆਈ ਆਰਾਂ ਦਰਜ ਹੋਈਆਂ ਹੋਈਆਂ ਨੇ। ਦੋ ਮਾਮਲੇ ਨੇ, ਇੱਕ ਮੰਡੀ ਗੋਬਿੰਦਗੜ੍ਹ ਦਾ ਔਰ ਇੱਕ ਅਮਲੋਹ ਦਾ, ਐਫ ਆਈ ਆਰ ਹੋਣ ਵਾਲੀ ਹੈ। ਤੇ ਕੋਈ ਲੈਪਟਾਪ ਦਾ ਮਸਲਾ, ਕੋਈ ਦੋ ਫੋਨਾਂ ਦਾ ਮਸਲਾ, ਇੱਕ ਫੋਨ ਆ ਵੀ ਮੁਕੱਦਮਾ ਦਰਜ ਹੋਇਆ ਤੇ ਖਰੀਦਣ ਵਾਲਾ ਨੋਮੀਨੇਟ ਨਹੀਂ ਹੋਇਆ। ਇੱਦਾਂ ਦੇ ਕੋਈ ਜਾਇਜ਼ ਮਸਲੇ ਨੇ ਪੰਜ ਸੱਤ, ਜਿਨ੍ਹਾਂ ਦਾ ਨਿਪਟਾਰਾ ਹੋਇਆ ਹੋਇਆ ਤੇ ਇਹਨਾਂ ਤੱਕ ਉਹ ਜਿਹੜੀ ਹੈਗੀ ਆ ਉਹ ਗੱਲ ਪਹੁੰਚੀ ਨਹੀਂ, ਜਾਂ ਆਈਓ ਦਾ ਜਾਂ ਐਸਐਚਓ ਸਾਹਿਬਾਨ ਦਾ ਮਿਲਵਰਤਨ ਦੇ ਵਿੱਚ ਕੋਈ ਢਿੱਲ ਮੱਠ ਕਿਤੇ ਰਹਿ ਗਈ ਦੱਸਣ, ਉਹ ਇਹਨਾਂ ਦੇ ਜਿਹੜਾ ਰਾਬਤਾ ਹੈਗਾ ਆਲ ਐਸਐਚਓ ਔਰ ਆਈਓ ਦੇ ਨਾਲ ਇਨਸ਼ੋਰ ਕਰਾਤਾ ਕਿ ਜਦੋਂ ਵੀ ਕੋਈ ਇਨਫੋਰਮੇਸ਼ਨ ਪੱਤਰਕਾਰ ਭਾਈਚਾਰਾ ਮੰਗਦਾ, ਉਸ ਵੇਲੇ ਦਿੱਤੀ ਜਾਵੇ ਤੇ ਕਿਸੇ ਕਿਸਮ ਦਾ ਜਿਹੜਾ ਕੋਈ ਕੰਮ ਕੀਤਾ ਉਹਦੀ ਮੌਜੂਦਾ ਸਟੇਜ ਜਿਹੜੀ ਦੱਸੀ ਜਾਵੇ, ਤਾਂ ਕਿ ਕਿਸੇ ਨੂੰ ਕੋਈ ਨਾਰਾਜ਼ਗੀ ਜਾਂ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਔਰ ਅੱਜ ਆਏ ਆ ਰਣਜੀਤ ਜੱਜੀ ਜੀ ਪ੍ਰਧਾਨ ਔਰ ਰਜਿੰਦਰ ਭੱਟ ਜੀ ਜਿਹੜੇ ਹੈਗੇ ਨੇ ਇਲੈਕਟ੍ਰੋਨਿਕ ਦੇ, ਮਾਨਯੋਗ ਡੀਪੀਆਰਓ ਸਾਹਿਬ ਵੀ ਆਏ ਨੇ। ਥਾਣਾ ਸਰਹੰਦ ਦੇ ਅ, ਆਪਣਾ ਅੱਗੇ ਪ੍ਰੈਸ ਭਾਈਚਾਰਾ ਬੈਠਾ ਸੀਗਾ, ਸਾਰੀਆਂ ਗੱਲਾਂ ਸੁਣ ਲਈਆਂ ਔਰ ਜਿਹੜਾ ਹੈਗਾ ਹਰੇਕ ਅ, ਮਸਲੇ ਦਾ ਜਿਹੜਾ ਇਹਨਾਂ ਨੂੰ ਜ਼ਬਾਨੀ ਦੱਸ ਵੀ ਦਿੱਤਾ। ਤੇ ਇੱਕ ਦੋ ਮਸਲੇ ਜਿਹੜੇ ਹੋਣ ਵਾਲੇ ਰਹਿੰਦੇ ਨੇ, ਉਹ ਹੱਲ ਕਰ ਲਏ ਜਾਣਗੇ। ਸਾਡੀ ਸਾਰਿਆਂ ਨੂੰ ਸਰਵਿਸ।
ਤੁਸੀਂ ਸੁਣਿਆ ਪੱਤਰਕਾਰਾਂ ਦੇ ਵੱਲੋਂ ਵੀ ਆਪਣੀਆਂ ਮੁਸ਼ਕਿਲਾਂ ਦੱਸੀਆਂ ਤੇ ਦੂਜੇ ਪਾਸੇ ਇਹਨਾਂ ਮੁਸ਼ਕਿਲਾਂ ਦਾ ਹੱਲ ਕਰਵਾਉਣ ਦੇ ਲਈ ਪੁਲਿਸ ਦੇ ਵੱਲੋਂ ਪੱਤਰਕਾਰ ਭਾਈਚਾਰੇ ਨੂੰ ਭਰੋਸਾ ਵੀ ਦੇ ਦਿੱਤਾ। ਤਾਂ ਖੈਰ, ਕੀ ਇਹ ਭਰੋਸਾ ਸਿਰਫ ਭਰੋਸਾ ਗੱਲਾਂ ਤੱਕ ਹੀ ਸੀਮਿਤ ਰਹਿ ਜਾਵੇਗਾ ਜਾਂ ਫਿਰ ਹੁਣ ਪੱਤਰਕਾਰ ਭਾਈਚਾਰੇ